ਮੇਰੀ ਗੱਲ ਸੁਣ ਪੁੱਤ, ਸਵਾ ਲੱਖ, ਤੂੰ ਨਾ ਪੜਿਆ ਕਰ ਪੁੱਤ। ਤੇਰੀ ਮੰਮੀ ਨੇ ਨਹੀਂ ਤਾਂ ਮੈਨੂੰ ਇਹੀ ਗੱਲ ਦੇ ਲਾਂਭੇ ਦੇਈ ਜਾਣੇ ਨੇ ਵੀ ਮੇਰਾ ਮੁੰਡਾ ਚਮਲਾ ਕੇ ਤੋਰਤਾ। ਚੰਗਾ?
ਨਾਨੀ, ਤੁਸੀਂ ਟੈਨਸ਼ਨ ਨਾ ਲਓ, ਅਗਲੀ ਵਾਰੀ ਤੁਹਾਨੂੰ ਵਧੀਆ ਨੰਬਰ ਤੇ ਫਸਟ ਆ ਕੇ ਦਿਖਾਊਂਗਾ।
ਤੁਸੀਂ ਨਾ ਕਮੇਟੀ ਵਾਲਿਆਂ ਕੋਲੇ ਜਾ ਕੇ ਦੇਖ ਲਓ ਗੱਲ ਕਰਕੇ। ਆਹ ਦੇਖ ਲਓ, ਮੁੰਡਾ ਬਿਮਾਰ ਪਿਆ, ਕੁਛ ਖਾਦਾ ਨਹੀਂ ਪੀਤਾ ਨਹੀਂ ਜਵਾਕ ਨੇ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਹੁਣੇ ਕਮੇਟੀ ਵਾਲਿਆਂ ਕੋਲ ਜਾਣਾ ਤੇ ਮੈਂ ਉਹਨਾਂ ਨੂੰ ਕਹਿਣਾ, ਭਾਈ ਮੈਨੂੰ ਦੋ ਕੁ ਮਹੀਨਿਆਂ ਦੀ ਇਕੱਠੀ ਤਨਖਾਹ ਦੇ ਦੇ ਤੇ ਮੈਂ ਮੁੰਡੇ ਦਾ ਇਲਾਜ ਕਰਵਾ ਲੈਂਦਾ। ਤੂੰ ਜਾਨੂੰ ਸਵਾ ਲੱਖ ਨੂੰ ਤਿਆਰ ਕਰਕੇ ਰੱਖ, ਠੀਕ ਆ? ਮੈਂ ਜਾ ਕੇ ਆਉਣਾ ਕਮੇਟੀ ਵਾਲਿਆਂ ਕੋਲ।
ਠੀਕ ਹੈ, ਦੇਖ ਲਓ ਗੱਲ ਕਰਕੇ ਜੇ ਦਿੰਦੇ।
ਮੈਂ ਜਾਣਾ, ਹੁਣੇ ਜਾਣਾ।
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ। ਠੀਕ ਹੈ, ਮਾਇਆ ਦਾ ਪ੍ਰਬੰਧ ਹੋ ਗਿਆ ਜੀ, ਵਧੀਆ। ਹਾਂ ਜੀ ਹਾਂ, ਤਿਆਰੀ ਕਰ ਦਿਓ ਲੰਗਰ ਦੀ, ਕੰਮ ਸਾਰਾ ਤਿਆਰ ਹੈ। ਓਕੇ।
ਪ੍ਰਧਾਨ ਸਾਹਿਬ ਜੀ, ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਆਉਣੇ ਹੋਏ ਬਾਬਾ ਜੀ?
ਪ੍ਰਧਾਨ ਸਾਹਿਬ ਜੀ, ਤੁਹਾਨੂੰ ਪਤਾ ਹੀ ਆ ਵੀ ਮੇਰਾ ਬੱਚਾ ਬਿਮਾਰ ਆ। ਮੈਂ ਤੁਹਾਡੇ ਕੋਲ ਅਰਜ਼ ਲੈ ਕੇ ਆਇਆ ਇੱਕ ਵੀ ਮੈਨੂੰ ਛੇ ਮਹੀਨੇ ਦੀ ਤਨਖਾਹ ਇਕੱਠੀ ਦਿੱਤੀ ਜਾਵੇ, ਮੈਂ ਆਪਣੇ ਬੱਚੇ ਦਾ ਇਲਾਜ ਕਰਵਾ ਸਕਾਂ।
ਬੈਠੋ ਬਾਬਾ ਜੀ। ਉਹ ਪਤਾ ਤਾਂ ਹੈ ਤੁਹਾਨੂੰ ਵੀ ਆਪਣੇ ਗੁਰੂ ਘਰ ਦੀ ਕਿੰਨੀ ਕੁ ਆਮਦਨ ਹੈ, ਠੀਕ ਹੈ ਨਾ? ਵੀ ਪੰਜ ਚਾਰ ਹਜ਼ਾਰ ਰੁਪਏ ਜਿਹੜੀ ਤਨਖਾਹ ਤੁਹਾਨੂੰ ਦ- ਦਿੰਦੇ ਆ, ਉਸੇ ਆਮਦਨ ਚੋਂ ਦਿੰਦੇ ਆ। ਤੁਸੀਂ ਪਿੰਡ ਚੋਂ ਉਗਰਾਹੀ ਕਰ ਲਓ, ਠੀਕ ਹੈ?
ਠੀਕ ਆ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੰਮੀ, ਮੇਰੇ ਤਾਂ ਦਰਦ ਹੁੰਦਾ।
ਕੋਈ ਨਾ ਪੁੱਤ, ਆ ਲਿਆਂਦੀ ਹੈ ਦਵਾਈ, ਤੈਨੂੰ ਮੈਂ ਦਿੰਨੀ ਆ। ਚੰਗਾ।
ਕੀ ਹੋ ਗਿਆ? ਤੁਸੀਂ ਐਂ ਕਾਹਤੋਂ ਉਦਾਸ ਜੇ ਹੋ ਗਏ?
ਕੋਈ ਨਹੀਂ, ਉਹ ਤਾਂ ਕਹਿੰਦੇ ਪੰਜ ਹਜ਼ਾਰ ਰੁਪਈਆ ਤਨਖਾਹ ਦਾ ਮਿਲੂਗਾ, ਉਹ ਲੈ ਜਾ, ਤੇ ਬਾਕੀ ਕਹਿੰਦੇ ਗਰਾਹੀ ਇਕੱਠੀ ਕਰ ਲਾ।
ਫਿਰ ਆਪਣੇ ਜਵਾਕ ਦੇ ਉੱਪਰ ਦੀ ਆਪਾਂ ਨੂੰ ਕੀ ਹੈ? ਤੁਸੀਂ ਕਰ ਲਓ ਗਰਾਹੀ ਇਕੱਠੀ।
ਚਲੋ ਮੈਂ ਕਰਦਾ ਕੁਛ ਨਾ ਕੁਛ ਕਰਦਾ, ਮੈਂ ਗਰਾਹੀ ਇਕੱਠੀ ਕਰਦਾ।
ਤੁਸੀਂ ਐਂ ਕਰੋ, ਜਾਂਦੇ ਜਾਂਦੇ ਸਵਾ ਲੱਖ ਨੂੰ ਵੀ ਸਕੂਲ ਛੱਡ ਜਿਓ।
ਚੱਲ ਠੀਕ ਆ, ਮੈਂ ਜਾਨਾ, ਸਵਾ ਲੱਖ ਨੂੰ ਛੱਡਦਾ ਸਕੂਲ। ਚੱਲ ਸਵਾ ਲੱਖ, ਚੱਲ ਪੁੱਤ, ਤੈਨੂੰ ਮੈਂ ਸਕੂਲੇ ਛੱਡ ਦੇਵਾਂ ਜਾਂਦਾ ਜਾਂਦਾ। ਸਤਿ ਸ਼੍ਰੀ ਅਕਾਲ ਭਾਈ। ਇਹ ਮੈਂ ਗਰਾਹੀ ਕਰਨ ਵਾਸਤੇ ਆਇਆ ਸੀ, ਮੇਰਾ ਬੱਚਾ ਬਿਮਾਰ ਹੈ। ਠੀਕ ਹੈ।
ਜਿੰਨਾ ਆਪਾਂ ਰਿਆਜ਼ ਕਰਾਂਗੇ, ਆਪਣੀ ਆਵਾਜ਼ ਖੁੱਲੂਗੀ, ਸੁਰ ਵਧੀਆ ਲੱਗਣਗੇ, ਹੈ ਨਾ? ਰਿਆਜ਼ ਕਰੋ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਲ ਕਿੱਥੇ ਜੀ?
ਉਹ ਤਾਂ ਸਕੂਲ ਚਲਾ ਗਿਆ। ਤੂੰ ਲੇਟ ਕਿਵੇਂ ਹੋ ਗਿਆ ਅੱਜ?
ਮੈਂ ਤਾਂ ਨਾਨਾ ਜੀ ਨਾਲ ਗਰੇ ਇਕੱਠੀ ਕਰਨ ਗਿਆ ਸੀ।
ਉਹ ਛੱਡ ਗਰਾਈਆਂ ਨੂੰ, ਆ ਜਾ ਮੇਰੇ ਕੋਲੇ, ਤੈਨੂੰ ਬਣਾਈਏ ਸਟਾਰ। ਪੁੱਤ, ਸਾਡਾ ਦੋ ਘੰਟਿਆਂ ਦਾ ਘੰਟੇ ਦਾ ਨਾ ਪੰਜ ਪੰਜ ਲੱਖ ਰੁਪਈਆ ਦਿੰਦੀ ਆ ਪਬਲਿਕ, ਤੇ ਤੂੰ ਕਿਹੜੀਆਂ ਗਰਾਈਆਂ ਦੇ ਚੱਕਰ ਬਣਿਆ? ਤੂੰ ਸਟਾਰ ਬਣ, ਸਾਡੇ ਨਾਲ ਕਲਾਕਾਰੀ ਚ ਆ ਜਾ।
ਨਾ ਜੀ, ਮੈਂ ਇਹ ਚੱਕਰਾਂ 'ਚ ਨਹੀਂ ਪੈਂਦਾ ਜੀ।
ਕੀ ਕਰੇਂਗਾ?
ਮੈਂ ਤਾਂ ਗ੍ਰੰਥੀ ਸਾਹਿਬ ਬਣੂੰਗਾ।
ਓਏ, ਗ੍ਰੰਥੀ ਸਿੰਘਾਂ ਨੂੰ ਕਿੰਨੀ ਕੁ ਸੇਵਾ ਮਿਲਦੀ ਆ ਜਾਣਦਾ? ਪੰਜ ਦਸ ਹਜ਼ਾਰ ਰੁਪਈਆ।
ਨਾ ਜੀ, ਮੈਂ ਨਹੀਂ ਕੰਮਾਂ 'ਚ ਪੈ- ਪੈਂਦਾ।
ਓਏ ਦੇਖ ਲੈ, ਸੋਚ ਲੈ, ਪਛਤਾਵੇਂਗਾ।
ਨਾ ਜੀ ਨਾ।
ਨਿੱਕੇ ਬੱਚੇ ਨੂੰ ਕੀ ਲਗਨ ਲੱਗੀ ਹੈ, ਦੇਖੋ ਜੀ, ਹੈ ਗ੍ਰੰਥੀ ਬਣਨ ਨੂੰ ਫਿਰਦਾ ਜੀ ਉਸਤਾਦ ਜੀ।
ਵੈਸੇ ਪੰਜ ਸੱਤ ਹਜ਼ਾਰ ਨਾਲ ਕੋਈ ਵੱਡਾ ਗੁਜ਼ਾਰਾ ਤਾਂ ਚੱਲਦਾ ਨਹੀਂ, ਬਾਕੀ ਬੱਚੇ ਦੀ ਸੋਚ ਤੇ ਡਿਪੈਂਡ ਹੈ, ਹੈ ਕਿ ਨਹੀਂ?
ਇੱਕ ਘੰਟੇ ਦਾ ਪੰਜ ਛੇ ਲੱਖ ਰੁਪਈਆ, ਲੱਗਦਾ ਗਾਇਕ ਬਣਨਾ ਹੀ ਪੈਣਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਮੈਂ ਗਰਾਹੀ ਵਾਸਤੇ ਆਇਆ ਸੀਗਾ ਜੀ।
ਅੱਛਾ ਜੀ।
ਮੇਰਾ ਬੱਚਾ ਬਿਮਾਰ ਸੀਗਾ ਜੀ।
ਅੱਛਾ ਜੀ। ਮੇਰਾ ਮੁੰਡਾ ਆ ਜਾਂਦਾ ਹੈ, ਸਵੇਰੇ ਦੇ ਦੇਵਾਂਗੇ।
ਠੀਕ ਆ ਮਾਤਾ ਜੀ, ਸੱਤ ਵਜੇ।
ਹਾਂਜੀ।
ਵੀਰ ਜੀ, ਕਰਿਓ ਜੀ।
ਹਾਂਜੀ ਹਾਂਜੀ ਬਾਬਾ ਜੀ, ਭਾਈ ਖਾਲਸਾ, ਭਾਈ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਹੁਕਮ ਲਾਓ ਜੀ।
ਅਸੀਂ ਗਰਾਹੀ ਕਰਨ ਵਾਸਤੇ ਆਏ ਸੀਗੇ ਜੀ, ਬੱਚੇ ਬਿਮਾਰ ਕਰਕੇ ਦਵਾਈ ਦਵਾਈ ਲੈਣ ਵਾਸਤੇ।
ਅੱਛਾ ਅੱਛਾ, ਠੀਕ ਹੈ ਬਾਬਾ ਜੀ, ਮੈਂ ਦੇਖਦਾ।
ਹਮ।
ਤੁਸੀਂ ਐ ਕਰੋ ਬਾਬਾ ਜੀ, ਹਜੇ ਆਹ ਸੇਵਾ ਲੈ ਜਾਓ ਮੇਰੀ, ਠੀਕ ਹੈ? ਬਾਕੀ ਮੈਂ ਕੋਈ ਨਹੀਂ ਕਰਦਾ ਤੁਹਾਡਾ ਹੱਲ, ਗੁਰਦੁਆਰੇ ਪਹੁੰਚਾ ਦੇਣਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਸੱਤ ਵਜੇ, ਸੱਤ ਵਜੇ।
ਠੀਕ ਹੈ ਜੀ।
ਬਣਿਆ ਕੁਝ ਪੈਸੇ ਦਾ ਹੀਲਾ?
ਆਹੀ ਬਣਿਆ ਪੰਜ ਚਾਰ ਸੌ ਰੁਪਏ ਦਾ।
ਇਹਦੇ ਨਾਲ ਕੀ ਬਣੂਗਾ?
ਆ ਕੋਈ ਨਾ, ਟੈਨਸ਼ਨ ਨਾ ਲੈ, ਕੋਈ ਨਾ, ਹੌਸਲਾ ਰੱਖ, ਗੁਰੂ ਸਾਹਿਬ ਆਪੇ ਮਿਹਰ ਕਰਨਗੇ। ਆ ਬਾਕੀ ਮੈਂ ਬਹੁਤ ਦੁਖੀ ਹਾਂ।
ਹੇ ਪਰਮਾਤਮਾ, ਕਿਸੇ ਪਾਸੇ ਮੋੜ ਜਾ।
ਲੈ ਬਲਜਿੰਦਰ, ਪਾਣੀ ਲਿਆ।
ਨਾ।
ਸਵਾ ਲੱਖ, ਤੂੰ ਪੁੱਤ ਨਾ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਚਾਦਰਾਂ ਠੀਕ ਕਰਕੇ ਆ ਜਾ ਕੇ।
ਨਾ ਨਹੀਂ, ਮੈਂ ਨਹੀਂ ਕਰਕੇ ਆਂਦਾ ਦਰਬਾਰ ਸਾਹਿਬ ਦੀ ਆ ਚਾਦਰ ਸੱਟਾ, ਮੈਂ ਤਾਂ ਗਾਇਕ ਬਣੂੰਗਾ।
ਤੈਨੂੰ ਬਣਾਵਾਂ ਗਾਇਕ ਮੈਂ?
ਨਾਨੂ ਇਹ ਤੁਹਾਨੂੰ ਇੱਕ ਇੱਕ ਹਰ ਘਰ ਜਾਣਾ ਪੈਂਦਾ ਤੁਹਾਨੂੰ ਦਸ ਦਸ ਰੁਪਏ ਮੰਗਣ। ਗਾਇਕਾਂ ਨੂੰ ਦੇਖ ਲੈ, ਇੱਕ ਘੰਟੇ ਦਾ ਦੋ ਜਾਂ ਤਿੰਨ ਲੱਖ ਰੁਪਏ ਮਿਲ ਜਾਂਦਾ।
ਬਾਬਾ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਹਾਂਜੀ ਸਿੰਘ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਡੀ ਨਿਗਾਹ 'ਚ ਜੇ ਕੋਈ ਗ੍ਰੰਥੀ ਸਿੰਘ ਹੋਵੇ ਸਾਨੂੰ ਦੱਸਿਓ, ਸਾਡੇ ਪਿੰਡ ਕਣਗੜ੍ਹ ਨਾਲ ਲੋੜ ਹੈ ਗ੍ਰੰਥੀ ਸਿੰਘ ਦੀ।
ਤੁਹਾਡਾ ਗ੍ਰੰਥੀ ਸਿੰਘ ਕਿੱਥੇ ਚਲੇ ਗਏ ਗੁਰਮੁਖ ਸਿੰਘ?
ਉਹ ਨਾ ਜੀ ਕੈਨੇਡਾ ਜਾ ਰਹੇ ਨੇ, ਵੀਜ਼ਾ ਲੱਗ ਗਿਆ ਉਹਨਾਂ ਦਾ, ਸਾਨੂੰ ਗ੍ਰੰਥੀ ਸਿੰਘ ਦੀ ਲੋੜ ਹੈ।
ਤੇ ਤੁਸੀਂ ਕਿੰਨੀ ਭੇਟਾ ਦਿਓਗੇ ਗ੍ਰੰਥੀ ਸਿੰਘ ਨੂੰ?
ਦਸ ਬਾਰਾਂ ਹਜ਼ਾਰ ਦੇਈ ਜਾਵਾਂਗੇ ਜੀ।
ਦਸ ਬਾਰਾਂ ਹਜ਼ਾਰ ਰੁਪਏ ਦਿੰਦੇ ਨੇ, ਫਿਰ ਆਪਾਂ ਹੀ ਗੱਲ ਕਰਦੇ ਹਾਂ। ਤੇ ਸਾਡਾ ਬੱਚਾ ਬਿਮਾਰ ਆ, ਅਸੀਂ ਕਮੇਟੀ ਵਾਲਿਆਂ ਕੋਲ ਗਏ ਸੀਗੇ, ਉਹ ਕਹਿੰਦੇ ਤੁਹਾਨੂੰ ਪੰਜ ਹਜ਼ਾਰ ਰੁਪਈਆ ਅਸੀਂ ਦੇਵਾਂਗੇ। ਐਡਵਾਂਸ ਮੰਗਿਆ ਸੀ, ਐਡਵਾਂਸ ਦੇਣ ਤੋਂ ਉਹਨਾਂ ਨੇ ਮਨਾ ਕਰਤਾ। ਸਾਡੇ ਬਾਰੇ ਕੀ ਖਿਆਲ ਆ ਤੁਹਾਡਾ?
ਤੁਸੀਂ ਵਗ ਚੱਲੋ ਜੀ।
ਨਾ ਵੀਰ ਜੀ, ਸਾਡਾ ਤਾਂ ਇਸ ਗੁਰੂ ਘਰ ਨਾਲ ਤੇ ਇਸ ਨਗਰ ਨਾਲ ਬਹੁਤ ਪਿਆਰ ਹੈ। ਸਾਡਾ ਆਪੇ ਵਾਹਿਗੁਰੂ ਹੀਲਾ ਕਰੂਗਾ, ਅਸੀਂ ਨਹੀਂ ਜਾ ਸਕਦੇ। ਹੋਰ ਕੋਈ ਸਿੱਖ ਦਾ ਪਤਾ ਕਰ ਦੇਣਾ ਗ੍ਰੰਥੀ ਦਾ।
ਚਲ ਕੋਈ ਨਾ, ਜੇ ਆਪਾਂ ਨੂੰ ਖੁੱਲੇ ਗੱਫੇ ਮਿਲਦੇ ਨੇ ਤੇ ਆਪਣਾ ਬੱਚਾ ਠੀਕ ਹੋ ਜਾਊਗਾ। ਇੱਥੇ ਮਾਇਆ ਮਿਲਦੀ, ਇੱਥੇ ਤਾਂ ਮਾਇਆ ਨਹੀਂ ਮਿਲਦੀ ਹੈਗੀ।
ਮੈਂ ਅਰਦਾਸ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ, ਰੱਬ ਕੋਈ ਨਾ ਕੋਈ ਵਿਧ ਜ਼ਰੂਰ ਬਣਾਊਗਾ ਆਪਣੀ।
ਚੰਗਾ ਬਾਬਾ ਜੀ, ਫਿਰ ਮੈਂ ਚੱਲਦਾ, ਤੁਸੀਂ ਫਿਰ ਇਹੀ ਗੁਰੂ ਘਰ ਵਿੱਚ ਸੇਵਾ ਕਰ ਲਓ। ਭੈਣ ਜੀ ਮੰਨ ਤਾਂ ਰਹੇ ਨਹੀਂ ਹੈਗੇ। ਠੀਕ ਆ, ਫਿਰ ਮੈਂ ਚੱਲਦਾ ਹੈਂ, ਫੇਰ ਮਾਰ ਕੇ ਜਾਊਂਗਾ ਗੇੜਾ ਮੈਂ।
ਹੇ ਵਾਹਿਗੁਰੂ, ਹੇ ਵਾਹਿਗੁਰੂ, ਤੂੰ ਕਰੋ ਕਿਰਪਾ ਮੇਰੇ ਮਾਲਕਾ, ਕਰ ਲੈ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ। ਸਾਡੇ ਤੋਂ ਤੁਹਾਡੀ ਸੇਵਾ ਵਿੱਚ ਕਿਹੜੀ ਕਮੀ ਰਹਿ ਗਈ ਵਾਹਿਗੁਰੂ? ਕਿਤੋਂ ਵੋੜ ਵਾਹਿਗੁਰੂ, ਕਰ ਕਿਰਪਾ ਬਾਬਾ ਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ। ਆਪਣੇ ਲੈਂਟਰ ਪਿਆ ਜੀ, ਅਰਦਾਸ ਕਰਵਾਣੀ ਸੀ ਆਪਾਂ ਜੀ।
ਮੈਂ ਤਾਂ ਗੁਰਮੁਖਾ ਜਾ ਰਿਹਾ ਭਾਈ, ਮੇਰਾ ਬੱਚਾ ਸੀਗਾ ਬਿਮਾਰ, ਮੈਂ ਕਮੇਟੀ ਵਾਲੇ ਤੋਂ ਮਾਇਆ ਮੰਗੀ ਸੀਗੀ, ਭਾਈ ਮੈਨੂੰ ਮਾਇਆ ਦੇ ਦਿਓ, ਉਹਨਾਂ ਨੇ ਮਾਇਆ ਮੈਨੂੰ ਮਨਾ ਕਰ ਦਿੱਤਾ, ਮੈਂ ਕਿਸੇ ਹੋਰ ਨਗਰ ਜਾ ਰਿਹਾ।
ਅੱਛਾ।
ਹਾਂ, ਤੂੰ ਕਿਸੇ ਹੋਰ ਤੋਂ ਅਰਦਾਸ ਕਰਵਾ ਲੈ ਭਾਈ, ਮੈਂ ਤਾਂ ਜਾ ਰਿਹਾ।
ਠੀਕ ਹੈ। ਪ੍ਰਧਾਨ ਜੀ, ਪ੍ਰਧਾਨ ਜੀ, ਆਪਣੇ ਬਾਬਾ ਜੀ ਜਾ ਰਹੇ ਨੇ ਜੀ ਬੈਗ ਲੈ ਕੇ, ਉਹਨਾਂ ਨੂੰ ਤੁਸੀਂ ਪੈਸੇ ਨਹੀਂ ਦਿੱਤੇ, ਉਹਨਾਂ ਦਾ ਮੁੰਡਾ ਬਿਮਾਰ ਸੀ ਜੀ।
ਤੁਸੀਂ ਕਹਿੰਦਾ ਪੰਜ ਸੱਤ ਮਾਈਆਂ ਭਾਈ ਲੈ ਕੇ ਇਕੱਠੇ ਕਰਕੇ ਤੁਸੀਂ ਉਹਨਾਂ ਨੂੰ ਰੋਕੋ, ਕਿਉਂਕਿ ਮੇਰੇ ਨਾਲ ਤਾਂ ਗੁੱਸਾ, ਮੈਂ ਤਾਂ ਰੋਕ ਨਹੀਂ ਸਕਦਾ, ਤੁਸੀਂ ਜਾ ਕੇ ਰੋਕੋ ਉਹਨਾਂ ਨੂੰ। ਠੀਕ ਹੈ ਨਾ?
ਠੀਕ ਹੈ ਬਾਬਾ ਜੀ।
ਹਾਂ।
ਭਾਈ ਗੁਰਪ੍ਰੀਤ ਸਿੰਘ ਜੀ, ਆ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਆਇਆ, ਨਾਲੇ ਰੁਕ ਜੀਏ ਮਾੜਾ ਜਿਹਾ, ਨਮਸਕਾਰ ਕਰਕੇ ਚੱਲੀਏ।
ਜਿਵੇਂ ਹੁਕਮ ਬਾਪੂ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਮੁਖੋ, ਅੱਜ ਗੁਰਦੁਆਰਾ ਸਾਹਿਬ ਸੰਗਤ ਕਿਵੇਂ ਇਕੱਠੀ ਹੋਈ ਆ?
ਬਾਪੂ ਜੀ, ਆ ਗ੍ਰੰਥੀ ਸਿੰਘ ਦਾ ਬੇਟਾ ਬਿਮਾਰ ਹੈ, ਉਹਨਾਂ ਦਾ ਇਲਾਜ ਹੋਣ ਵਾਲਾ ਹੈ ਤੇ ਕਮੇਟੀ ਵਾਲੇ ਉਹਨਾਂ ਦਾ ਸਾਥ ਨਹੀਂ ਦੇਣ ਦੇ, ਇਸ ਕਾਰਨ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਛੱਡ ਕੇ ਜਾਂਦੇ ਨੇ ਜੀ।
ਓ ਅੱਛਾ ਜੀ, ਮਦਦ ਨਹੀਂ ਕਰ ਰਹੀ ਕਮ- ਕਮੇਟੀ, ਸੰਗਤ ਮਦਦ ਨਹੀਂ ਕਰ ਰਹੀ ਬਾਬਾ ਜੀ? ਇਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ, ਕੀ ਗੱਲ ਹੋਈ ਬੱਚੇ ਨੂੰ?
ਭਾਈ ਬੱਚਾ ਬਿਮਾਰ ਆ ਜੀ ਤੇ ਦੋ ਢਾਈ ਲੱਖ ਰੁਪਇਆ ਲੱਗਣਾ ਜੀ, ਕਮੇਟੀ ਵਾਲੇ ਤਾਂ ਉਹੀ ਤਨਖਾਹ ਹੀ ਦੇ ਰਹੇ ਨੇ, ਐਡਵਾਂਸ ਨਹੀਂ ਦੇ ਰਹੇ।
ਓ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ। ਹਾਂਜੀ ਭਾਈ ਗੁਰਭੇਜ ਸਿੰਘ, ਆਪਣੇ ਕੋਲ ਕਿੰਨੇ ਕੁ ਪੈਸੇ ਨੇ ਭਲਾ?
ਹਾਂਜੀ ਬਾਪੂ ਜੀ। ਹਾਂਜੀ, ਹੈਗੇ ਨੇ ਜੀ।
ਲਿਆਓ ਕਰੋ ਹਾਂ ਸੇਵਾ ਕਰਨ ਦਾ ਮੌਕਾ ਸਤਿਗੁਰੂ ਨੇ ਆਪਾਂ ਨੂੰ ਬਖਸ਼ਿਆ। ਲਓ ਬਾਬਾ ਜੀ, ਆ ਇੰਨੇ ਕੁ ਨੇ, ਤੁਸੀਂ ਗਿਣ ਲਿਓ। ਮੇਰਾ ਖਿਆਲ ਆ ਵੀ ਪੈਸੇ ਵੱਧ ਹੋਣੇ ਨੇ, ਤੁਸੀਂ ਲੈ ਲਓ ਸਾਰੇ, ਹੋਰ ਘਰ ਦੀਆਂ ਲੋੜਾਂ 'ਚ ਪੂਰੇ ਆ ਜਾਣਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਸਤਿ ਸ੍ਰੀ ਅਕਾਲ।
ਹਾਂਜੀ ਸ- ਸੰਗਤ ਜੀ, ਗ੍ਰੰਥੀ ਸਿੰਘ ਤੇ ਸਿਰ ਤੇ ਮਿਹਰ ਦਾ ਹੱਥ ਰੱਖਿਓ, ਇਹ ਤੁਹਾਡੇ ਵਾਸਤੇ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਦੇ ਨੇ, ਇਹਨਾਂ ਦਾ ਸਾਥ ਦਿਓ ਜੀ ਤੁਸੀਂ, ਗੁਰੂ ਕਿਰਪਾ ਕਰੋ।
ਇਹਨਾਂ ਲੋਕਾਂ ਨੇ ਬਾਪੂ ਜੀ ਕੀ ਸੇਵਾ ਲਾਉਣੀ ਹੈ? ਇਹ ਸਾਡੇ ਵਰਗੇ ਕਲਾਕਾਰਾਂ ਵਾਸਤੇ ਨਾ ਪੰਜਾਹ ਪੰਜਾਹ ਲੱਖ ਰੁਪਈਆ ਇਉਂ ਫੈਂਕ ਦਿੰਦੇ ਨੇ, ਪਰ ਗ੍ਰੰਥੀ ਸਿੰਘਾਂ ਵਾਸਤੇ ਸਿਰਫ ਦਸ ਹਜ਼ਾਰ ਰੁਪਈਆ।
ਬਿਲਕੁਲ ਸਹੀ ਕਿਹਾ ਜੱਸ ਬਾਈ। ਗ੍ਰੰਥੀ ਸਿੰਘ ਦਾ ਬੱਚਾ ਤੜਫ ਰਿਹਾ, ਗਰਾਹੀ ਕਰਦਾ ਫਿਰਦਾ। ਮੈਨੂੰ ਦੱਸਿਆ ਇਹਨਾਂ ਨੇ ਇਹਨਾਂ ਨੇ ਯਾਰ ਕਿੱਥੋਂ ਗ੍ਰੰਥੀ ਸਿੰਘ ਸਾਹਮਣਾ। ਅੱਜ ਬਾਬਾ ਬੁੱਢਾ ਜੀ ਦੀ ਪਦਵੀ ਦੇ ਮਾਲਕ ਜਿਹੜੇ ਗ੍ਰੰਥੀ ਸਿੰਘ ਨੇ ਵਿਚਾਰੇ ਬਹੁਤ ਜਗ੍ਹਾ ਤੇ ਰੁਲਦੇ ਫਿਰਦੇ ਨੇ, ਬਹੁਤ ਜ਼ਿਆਦਾ ਦੁਰਦਸ਼ਾ ਹੋ ਗਈ ਉਹਨਾਂ ਦੀ। ਆ ਬਾਪੂ ਜੀ ਆਏ ਸੀ, ਪਤਾ ਨਹੀਂ ਕਿੱਥੋਂ ਆਏ ਨੇ, ਉਹ ਗ੍ਰੰਥੀ ਸਿੰਘ ਦੀ ਸੇਵਾ ਕਰਕੇ ਗਏ ਨੇ ਵੀ ਬੱਚੇ ਦਾ ਇਲਾਜ ਕਰਾਓ। ਕਿਹੋ ਜਿਹਾ ਸਮਾਂ ਹੋ ਗਿਆ। ਆਉਣ ਵਾਲੇ ਸਮੇਂ 'ਚ ਜੱਸ ਬਾਈ ਕਿਸੇ ਨੇ ਗ੍ਰੰਥੀ ਸਿੰਘ ਨਹੀਂ ਬਣਨਾ ਜੇ ਸਾਡੇ ਲੋਕਾਂ ਨੇ ਨਾ ਗ੍ਰੰਥੀ ਸਿੰਘ ਨੂੰ ਸਾਂਭਿਆ। ਬਹੁਤ ਬੁਰਾ ਹਾਲ ਹੋਇਆ ਪਿਆ।
ਬਿਲਕੁਲ ਸਹੀ ਕਿਹਾ ਬਾਈ। ਅੱਜ ਗ੍ਰੰਥੀ ਸਿੰਘਾਂ ਦਾ ਬਹੁਤ ਬੁਰਾ ਹਾਲ ਹੈ ਵੀਰੇ, ਕਿਵੇਂ ਬੱਚੇ ਪੜ੍ਹਾਉਣਗੇ, ਕਿਵੇਂ ਘਰ ਚਲਾਉਣਗੇ। ਮੈਂ ਆਪਣੇ ਵੱਲੋਂ ਕੁਝ ਸੇਵਾ ਲਾਉਣ ਲੱਗਿਆ, ਕਬੂਲ ਕਰੋ।
ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਰੂਰ ਗ੍ਰੰਥ- ਗ੍ਰੰਥੀ ਸਿੰਘ ਦੀ ਮਦਦ ਕਰੋ, ਉਹ ਆਪਣੇ ਬੱਚੇ
ਬਾਬਾ ਜੀ ਕਬੂਲ ਕਰੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਦਾ ਇਲਾਜ ਕਰਾ ਸਕੇ।
ਪੈਨਸ਼ਨ ਦੇ ਪੈਸੇ।
ਨਹੀਂ ਜਾਂਦੇ ਜੀ, ਨਹੀਂ ਜਾਂਦੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਬੋਲੇ ਸੋ ਨਿਹਾਲ।
ਤੁਹਾਨੂੰ ਨਗਰ ਦਾ ਬਹੁਤ ਪਿਆਰਾ ਗ੍ਰੰਥੀ ਸਿੰਘ ਜੀ, ਸੱਚਮੁੱਚ ਪਿੰਡ ਵਾਲੇ ਬਹੁਤ ਪਿਆਰ ਕਰਦੇ ਆ। ਤੁਸੀਂ ਇਹ ਗੁਰਦੁਆਰਾ ਛੱਡ ਕੇ ਨਾ ਜਾਇਓ, ਠੀਕ ਆ? ਓਏ ਐ ਕਰ ਬਾਈ, ਉਹ ਜਿਹੜੇ ਬਾਪੂ ਜੀ ਆਏ ਸੀ ਨਾ ਮਦਦ ਕਰਕੇ ਗ੍ਰੰਥੀ ਸਿੰਘ ਦੀ, ਮੈਂ ਪ੍ਰਸ਼ਾਦਾ ਛਕਾਈ ਵਾਲੇ ਬੁਲਾ ਲਾ, ਇੱਥੇ ਖੜੇ ਹੋਣੇ, ਜਲਦੀ ਕਰ।
ਬਾਪੂ ਜੀ ਤਾਂ ਕਿਤੇ ਹੈ ਹੀ ਨਹੀਂ, ਉਹਨਾਂ ਸਾਰੀ ਜਗ੍ਹਾ ਦੇਖ ਆਇਆ ਜੀ ਮੈਂ।
ਕਿਉਂ, ਹੁਣ ਤਾਂ ਇੱਥੇ ਸੀ ਹਜੇ।
ਉਹ ਅਲੋਪ ਹੀ ਹੋ ਗਏ ਨਹੀਂ ਹੁਣ ਇੱਥੇ ਦਿਖਣ ਨਹੀਂ ਦਏ ਕਿਤੇ, ਨਾ ਉਹਨਾਂ ਦੀ ਗੱਡੀ ਹੈ ਜੀ।
ਕਮਾਲ।
ਹੇ ਵਾਹਿਗੁਰੂ ਜੀ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ ਸੀ, ਤੁਸੀਂ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆ ਕੇ ਸਾਡੀ ਸਹਾਇਤਾ ਕਰੋਗੇ। ਸੋ ਤੁਸੀਂ ਸਾਡੀ ਨਿਮਾਣਿਆਂ ਦੀ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਵਾਹਿਗੁਰੂ। ਸੱਚੇ ਪਾਤਸ਼ਾਹ, ਤੁਸੀਂ ਸਾਡੀ ਸੁਣ ਲਈ, ਕਿਸੇ ਨਾ ਕਿਸੇ ਰੂਪ ਵਿੱਚ ਆ ਗਏ ਤੁਸੀਂ ਵਾਹਿਗੁਰੂ। ਹੇ ਵਾਹਿਗੁਰੂ।
ਮਨਿੰਦਰ, ਕੀ ਹੋ ਗਿਆ?
ਤੁਹਾਨੂੰ ਨਹੀਂ ਪਤਾ, ਆਪਣੀ ਪਰਮਾਤਮਾ ਆਪ ਹੈਲਪ ਕਰਨ ਆਇਆ ਉਸ ਬਾਬਾ ਜੀ ਦੇ ਰੂਪ ਵਿੱਚ।
ਬਿਲਕੁਲ, ਤੂੰ ਸੱਚ ਕਹਿ ਰਹੀ ਆ, ਸੱਚੀ ਰੱਬ ਆਏ ਨੇ, ਸੱਚੀ ਰੱਬ ਆਏ ਨੇ। ਗੁਰੂ ਸਾਹਿਬ ਦਾ ਮੈਂ ਸ਼ੁਕਰਾਨਾ ਕਰਦਾ।
ਹਮੇਸ਼ਾ ਰੱਖਿਓ ਬਾਬਾ ਬੁੱਢਾ ਜੀ ਨੂੰ ਯਾਦ। ਜਿਹੜੇ ਗ੍ਰੰਥੀ ਸਿੰਘ ਸਾਡੇ ਗੁਰੂ ਘਰਾਂ ਦੇ ਵਿੱਚ ਕਰਦੇ ਨੇ ਸੇਵਾ, ਉਹਨਾਂ ਦਾ ਕਰਿਓ ਤੁਸੀਂ ਸਤਿਕਾਰ।